ਅਸੀਂ ਸ਼ਨੀ ਦੇ ਮੰਦਰ ٹرسٹ ਵੱਲੋਂ ਸਾਰੇ ਭਰਾ ਮੈਂਬਰ ਵੱਡੇ ਛੋਟੇ ਸਭ ਕੱਟੇ ਹੋ ਗਏ ਇਹ ਮੀਟਿੰਗ ਕੀਤੀ ਹੈ 26 ਤਰੀਕ ਨੂੰ ਸ਼ਨੀ ਜੰਤੀ ਸੌਂ ਵਾਰ ਜਿਹੜੇ ਮਹੀਨੇ ਦੀ ਮਸਿਆਂ ਨੂੰ ਹੁੰਦੀ ਹੈ ਪ੍ਰਭੂ ਦਾ ਦਿਨ ਮਨਾਇਆ ਜਾਣਾ ਸ਼ਨੀ ਦੇ ਮਹਾਰਾਜ ਦਾ ਪਸਵੇਰੇ ਸਿਨਾਣ ਹੋਣਾ ਉਹਦੇ ਤੋਂ ਬਾਅਦ 50-60 ਹੋਣੀ ਉਹ ਤੋਂ ਬਾਅਦ ਹਮਨ ਹੋਣਾ ਉਹ ਤੋਂ ਬਾਅਦ ਲੰਗਰ ਵਿਖੇ ਕੀਤਾ ਜਾਣਾ ਸਾਰੀ ਰਾਤ ਤੱਕ ਯਾਰੀ ਨੂੰ ਤੇ ਚਲੋ ਕੱਲਾ ਮੀਟਿੰਗਾਂ ਕਰਦੇ ਸੱਜਣਾ ਬੇਲੀਆਂ ਨਾਲ ਡੇਢ ਘੰਟਾ ਹੋ ਗਿਆ ਕੁਈ ਕੋਈ ਕੰਮ ਕੋਈ ਨਹੀਂ ਰਹਿ ਗਿਆ ਲਾਈਟ ਵਗੈਰਾ ਲੱਗ ਗਈ ਸਾਰੀ ਜੋਟ ਟੈਂਟ ਵਗੈਰਾ ਸਾਰਾ ਕੋਈ ਹੋ ਗਿਆ ਦਾ ਪ੍ਰਭੂ ਦਾ ਸੋਮਵਾਰ ਦਿਨ ਉਸ ਤੋਂ ਸ਼ੁਰੂ ਹੋ ਜੇਗੀ ਸਵੇਰੇ ਰਾਤ 11 ਵਜਣਗੇ ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ ਇਹੋ ਕਾਂਗੇ ਪ੍ਰਭੂ ਦੇ ਅੱਗੇ ਆਣ ਕੇ ਹੱਥ ਜੋੜੋ ਮਹਾਰਾਜ ਦੇ ਚਰਨਾਂ 'ਚ ਆਪਣੀ ਅਰਦਾਸ ਕਰੋ ਔਰ ਪੁੰਨ ਦੇ ਭਾਗੀ ਬਣੋ ਜਾਇ ਸ਼ਨੀ ਦੇ ਔਰ ਕੇਕ ਨਹੀਂ ਕਟਿਆ ਜਾ ਸਕਦਾ ਕੇਕ ਬੰਦ ਆ ਪ੍ਰਸ਼ਾਦ ਜਿਹੜਾ ਬਾਕੀ ਮਰਜ਼ੀ ਲਿਆਂ ਮਿੱਠਾ ਫਲ ਜੋ ਮਰਜ਼ੀ ਲਿਆਂ ਬਰਫੀ ਛੋਲੇ ਤਬੂ ਦੇ ਗਲਾਬ ਜਮਨ ਜੋ ਮਰਜੀ ਲਿਆਣ ਸਿਰਫ ਕੇਕ ਨਹੀਂ ਕੱਟਣਾ ਲੋਕੀ ਜਨਕਨਾਲ ਸ਼ਰੀਂਦੇ ਮਹਾਰਾਜ ਜੀ ਦਾ ਉਹ ਸਾਡੇ ਦਰਕਾਰ ਕੀ ਹੈ ਤਿਆਰੀਆਂ ਤੁਹਾਨੂੰ ਸਾਡੇ ਪਹਿਲੇ ਚੇਅਰਮੈਨ ਸਾਹਿਬ ਨੇ ਦੱਸ ਹੀ ਦਿੱਤੀਆਂ ਨੇ ਕਿ ਸਾਰੀਆਂ ਤਿਆਰੀਆਂ ਲਾਈਟ ਸ਼ਾਈਡ ਜੋ ਵੀ ਇੰਤਜ਼ਾਮ ਇੱਥੇ ਮੰਦਰ ਦੇ ਚ ਹੋਇਆ ਉਹ ਕਰ ਰਹੇ ਆ ਤੇ ਨਾਲ ਕੋਈ ਸਹਿਯਦ ਅਸ਼ਕਲ ਨਵਾਂਸ਼ਾਂ ਦੇ ਸਹਿਯੋਗ ਨਾਲ ਸਭ ਕਰ ਰਹੇ ਆ ਤੇ ਬਾਕੀ ਸੋਮਵਾਰ ਦਿਨ ਸ਼ਨੀਵਾਰ ਤਦੂਜੀ ਦਾ ਜਨਮ ਦਿਨ ਉਹਦੀ ਜਨਮ ਸ਼라ਦੀ ਮਨਾਣੀ ਹੈ ਜੇ 5 ਵਜੇ ਪ੍ਰਭੂ ਦਾ ਇਸ਼ਨਾਨ ਕਰਾਇਆ ਜਾਏਗਾ ਤੇ 7 ਵਜਨਗੇ 7 ਵਜੇ ਜਿਹੜਾ ਪ੍ਰਾਹ ਪ੍ਰਸ਼ਾਦ ਜਿਹੜਾ ਵਾ ਸ਼ੁਰੂ ਕਰ ਦਿੱਤਾ ਜਾਏਗਾ ਤੇ 10 ਵਜੇ ਹਮਨ ਵਗੈਰਾ ਕੀਤਾ ਜਾਏਗਾ 12 ਵਜੇ ਪੂਜਨ ਸੀਪਾ ਕੇ ਉਸ ਤੋਂ ਬਾਅਦ ਨਾਲ ਨਾਲ ਕਚੌੜੀ ਦਾ ਲੰਗਰ ਲੰਗਰ ਜਿਹੜਾ ਸਵੇਰੇ 7 ਵਜੇ ਤੋਂ ਲੈ ਕੇ ਰਾਤੀ 12 ਵਜੇ ਤੱਕ ਲੰਗਰ ਚੱਲੇਗਾ ਇਹ ਸਾਰੇ ਸ਼ਹਿਰ ਵਾਲਿਆਂ ਨੂੰ ਅਸੀਂ ਸਾਡੀ ਰਿਕਵੈਸਟ ਹੈ ਪੈਸਾ ਪਿਆਰ ਕੇ ਸ਼ਨੀ ਦੇਵ ਮਹਾਰਾਜ ਦਾ ਦਰਸ਼ਕਾਂ ਮੱਥਾ ਟੇਕ ਕੇ ਉਹਨਾਂ ਕੋਲੋਂ ਅਸ਼ੀਰਵਾਦ ਲੈਣ ਸਾਡੀ ਸਾਡੀ ਟੀਮ ਦਾ ਇੱਥੇ ਸ਼ਨੀ ਮੰਦਰ ਪਹੁੰਚਣ ਤੇ ਹਾਰਦਿਕ ਸਵਾਗਤ ਕਰਦਾ ਹਾਂ ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਹੀ ਸੂਚਨਾ ਦੇਣਾ ਚਾਹਾਂਗਾ ਕਿ 26 ਤਰੀਕ ਦਿਨ ਸੋਮਵਾਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਨੀ ਜੰਤੀ ਦਾ ਪਾਵਨ ਸਭ ਬੜੀ ਸ਼ਰਧਾ ਦੇ ਹਰਸ਼ ਉਲਾਸ ਨਾਲ ਸ਼ਨੀ ਮੰਦਰ ਦਾ ਨਿਪਰਾ ਕਰਨ ਨੂੰ ਚੁਣਾਇਆ ਜਾ ਰਿਹਾ ਜਿਸ ਦੇ ਵਿੱਚ ਸਾਰੇ ਸ਼ਹਿਰ ਨਿਵਾਸੀ ਲਗਾਤਾਰ ਸਾਨੂੰ 25 ਤੋਂ 30 ਸਾਲ ਤੋਂ ਸਹਿਯੋਗ ਕਰਦੇ ਆ ਰਹੇ ਨੇ ਤੇ ਇਸ ਵਾਰ ਵੀ ਸ਼ਹਿਰ ਵਾਸੀ ਪੂਰਾ ਸਹਿਯੋਗ ਦੇ ਰਹੇ ਨੇ ਤੇ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਇੱਕੋ ਹੀ ਅਪੀਲ ਕਰਾਂਗਾ ਕਿ ਇਸ ਦਿਨ ਪ੍ਰਭੂ ਚਰਨਾ ਦੇ ਵਿੱਚ ਹਾਜ਼ਰੀ ਲਗਵਾਉਣ ਤੇ ਪੁੰਨ ਦੇ ਪਾਗਿਬਨ ਸ਼ਹਿਰ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਕ ਕੇਕ ਤੇ ਪੇਸਟਰੀ ਦਾ ਭੋਗ ਨਹੀਂ ਲਗਾਇਆ ਜਾਏਗਾ ਬਾਕੀ ਜੋ ਸੰਗਤ ਲਿਆਏਗੀ ਸਾਰੇ ਉਸ ਚੀਜ਼ ਦਾ ਭੋਗ ਲਗਾਇਆ ਜਾਏਗਾ ਕਿਨੇ ਕਹਿ ਤਰ੍ਹਾਂ ਤਿਆਰੀਆਂ ਹੋਈਆਂ ਸਾਨੂੰ ਜੀ ਲਗਭਗ 1 ਮਹੀਨੇ ਤੋਂ ਤਿਆਰੀਆਂ ਚੱਲ ਰਹੀਆਂ ਜੋ ਕਿ ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ ਤੇ ਲਗਭਗ ਤਿਆਰੀਆਂ ਮੁਕੰਮਲ ਹੋ ਗਈਆਂ ਬਾਕੀ ਜਿਹੜਾ